ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਉਮੀਦ ਕਰਦੇ ਹਾਂ ਜੀ ਸਾਰੇ ਜਾਣੇ ਠੀਕ ਹੋਵੋਗੇ। ਤੇ ਆਹ ਜੀ ਆਪਾਂ ਜਿਹੜਾ ਕਿ ਆਪਾਂ ਪੁਰਾਣਾ ਇਤਿਹਾਸ ਆਪਣਾ ਭੁੱਲਦੇ ਜਾ ਰਹੇ ਹਾਂ ਜੀ, ਤੇ ਉਹਨੂੰ ਮੁੱਖ ਰੱਖਦੇ ਹੋਏ ਆਪਾਂ ਨਵੀਂ ਚੀਜ਼ ਤੁਹਾਡੇ ਲਈ ਬਣਾਈ ਹੈ ਜੀ। ਤੇ ਕੋਈ ਕੋਈ ਬਣਾਉਂਦਾ ਜੀ ਵੈਸੇ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਤਾਂ। ਤੇ ਆਪਾਂ ਦੋ ਕਿਰਪਾਨਾਂ ਬਣਾਈਆਂ ਜੀ ਤੇ ਇੱਕ ਢਾਲ ਬਣਾਈ ਹੈ ਜੀ ਨਾਲ। ਇਹ ਜੋ ਦੋ ਕਿਰਪਾਨਾਂ ਬਣਾਈਆਂ ਜੀ ਆਪਾਂ, ਇਹ 3-3 ਫੁੱਟ ਦੀਆਂ ਲੰਮੀਆਂ ਸੀਗੀਆਂ ਜੀ। ਤੇ ਇਹਨਾਂ ਦੀ ਚੌੜਾਈ ਵੈਸੇ ਤਾਂ 9 ਇੰਚ ਬਣ ਗਈ ਸੀਗੀ, ਤੇ ਪਰ ਆਪਾਂ ਜਦੋਂ ਮੋੜ ਪੈਂਦਾ ਜੀ, ਉਹਨੂੰ ਕੱਟ ਕੇ ਆਪਾਂ ਵਿੱਚੋਂ ਕੱਢ ਲਏ ਸੀਗੇ ਪੀਸ ਦੋਨਾਂ ਕਿਰਪਾਨਾਂ ਦਾ। ਤੇ ਉਸ ਤੋਂ ਬਾਅਦ ਜੀ ਆਪਾਂ ਗ੍ਰਾਈਂਡਰ ਮਾਰਤਾ ਸੀਗਾ ਪੂਰੀ ਸਫਾਈ ਨਾਲ ਜੀ। ਤੇ ਇਹਦੇ ਉੱਤੇ ਆਪਾਂ ਪਾਲਿਸ਼ ਵੀ ਕਰਾਂਗੇ ਟੱਚ ਵੁੱਡ ਦੀ। ਤੇ ਇਹਦੇ ਨਾਲ ਹੀ ਆਪਾਂ ਉਸ ਤੋਂ ਬਾਅਦ ਜੀ ਆਹ ਮਾਰਨ ਤੋਂ ਬਾਅਦ ਇਹਦੇ ਟੱਚ ਵੁੱਡ ਤੇ ਉਹਦੇ ਉੱਤੇ ਆਪਾਂ ਹੁਣ ਢਾਲ ਬਣਾਵਾਂਗੇ ਜੀ। ਤੇ ਇਹ ਵੀ ਆਪਾਂ ਆਰੇ ਦੇ ਉੱਤੇ ਹੀ ਬਣਾਵਾਂਗੇ। ਆਪਣੇ ਕੋਲ ਪੀਸ ਸੀਗਾ ਜਿਹੜਾ ਇਹ 1.5 ਬਾਈ 1.5 ਦਾ ਪੀਸ ਸੀਗਾ ਜੀ। ਇਹ ਜਿਹੜਾ ਜਿਵੇਂ ਜੀ ਆਪਣੇ ਖੰਡਾ ਵੀ ਹੁੰਦਾ, ਉਹਦੇ ਵੀ ਦੋ ਕਿਰਪਾਨਾਂ ਹੁੰਦੀਆਂ ਜੀ, ਇੱਕ ਮੀਰੀ ਦੀ ਹੁੰਦੀ ਹੈ, ਇੱਕ ਪੀਰੀ ਦੀ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬਖਸ਼ੀਆਂ ਸੀਗੀਆਂ ਜੀ ਆਪਾਂ ਨੂੰ, ਤੇ ਉਹਨਾਂ ਨੂੰ ਮੁੱਖ ਰੱਖਦੇ ਹੋਏ ਹੀ ਆਪਾਂ ਇਹਨਾਂ ਨੂੰ ਬਣਾਇਆ ਜੀ। ਤੇ ਆਹ ਆਪਾਂ ਢਾਲ ਦਾ ਪੀਸ ਕੱਟ ਲਿਆ ਸੀਗਾ ਜੀ। ਤੇ ਇਹਦੇ ਪਿਛਲੇ ਹਿੱਸੇ ਦੇ ਜਿੱਥੋਂ ਆਪਾਂ ਹੱਥ ਪਾ ਕੇ ਫੜਦੇ ਹਾਂ ਜੀ ਢਾਲ ਨੂੰ, ਜਿਵੇਂ ਸੇਫਟੀ ਵਾਸਤੇ ਹੁੰਦੀ ਹੈ ਜੀ, ਆਪਣੇ ਪੁਰਾਣੇ ਸਮੇਂ 'ਚ ਇਹ ਵਰਤਦੇ ਹੁੰਦੇ ਸੀਗੇ ਜੀ ਢਾਲ ਨੂੰ। ਤੇ ਇਹਦੇ ਵਿੱਚ ਹੀ ਆਪਾਂ ਹੁਣ ਇਹ ਕਿਰਪਾਨਾਂ ਨੂੰ ਐਡਜਸਟ ਕਰ ਦਾਂਗੇ ਜੀ। ਤੇ ਇਹ ਆਪਾਂ ਸ਼ੋਅ ਪੀਸ ਵਾਸਤੇ ਹੀ ਤਿਆਰ ਕੀਤਾ ਜੀ। ਇਹਦੇ 'ਚ ਜਿੱਥੇ ਵੀ ਲਾਇਆ ਹੋਇਆ ਸੋਹਣਾ ਲੱਗਦਾ ਜੀ ਦੇਖਣ ਨੂੰ। ਤੇ ਇਹਦਾ ਅਗਲਾ ਪਾਸਾ ਹੁੰਦਾ ਜੀ ਜਿਹੜਾ, ਉਹ ਸਾਫ਼ ਹੀ ਹੈ ਜੀ। ਤੇ ਇਹਦੇ ਉੱਤੇ ਆਪਾਂ ਖੰਡਾ ਜਾਂ ਇੱਕ ਓਂਕਾਰ ਵੀ ਲਾ ਸਕਦੇ ਹਾਂ ਬਣਾ ਕੇ, ਤੇ ਉਹ ਲਾਵਾਂਗੇ ਜੀ। ਤੇ ਇਹਨੂੰ ਪਾਲਿਸ਼ ਕਰਕੇ ਆਪਾਂ ਤਿਆਰ ਕਰਤਾ ਸੀਗਾ ਜੀ। ਤੇ ਜੇ ਵਧੀਆ ਲੱਗੀ ਹੈ ਵੀਡੀਓ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ। ਤੇ ਤੁਹਾਡਾ ਵੀਡੀਓ ਦੇਖਣ ਲਈ ਧੰਨਵਾਦ ਜੀ ਸਾਰਿਆਂ ਦਾ।